ਫਰੀਦਾ ਗਲੀਏ ਚਿੱਕੜ ਦੂਰ ਕਰ, ਨਾਲ ਪਿਆਰੇ ਨੇਹ। ਚਲਾਂ ਤਾਂ ਭਿੱਜੇ ਕੰਬਲੀ, ਰਹਾਂ ਤਾਂ ਟੁੱਟੇ ਨੇਹ। ਭਿੱਜੋ ਸਿੱਜੋ ਕੰਬਲੀ, ਅਲਹੋ ਬਰਸੇ ਮੇਹ। ਜਾਏ ਮਿਲਾਂ ਤਿਨਾ ਸੱਜਣਾ, ਟੁੱਟੋ ਨਾਹੀ ਨੇਹ। ਇਹ ਸ਼ਲੋਕ ਬਾਬਾ ਫਰੀਦ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਦਰਜ ਹੈ। ਗੁਰੂ ਮਹਾਰਾਜ ਜੀ, ਬਾਬਾ ਫਰੀਦ ਜੀ ਮਹਾਰਾਜ ਬਾਣੀ ਦੇ ਰਚੈਤਾ ਲਿਖਦੇ ਹਨ, ਉਸ ਡਾਢੇ ਨਾਲ ਪ੍ਰੀਤ ਕੈਸੀ ਹੋਣੀ ਚਾਹੀਦੀ ਹੈ, ਉਸ ਬਾਰੇ ਸੰਗਤਾਂ ਨੂੰ ਗਿਆਨ ਕਰਾਉਂਦੇ ਹਨ। ਕੀ ਕਹਿੰਦੇ ਹਨ? ਫਰੀਦਾ ਗਲੀਏ ਚਿੱਕੜ ਦੂਰ ਕਰ, ਨਾਲ ਪਿਆਰੇ ਨੇਹ। ਗਲੀ ਦੇ ਵਿੱਚ ਚਿੱਕੜ ਆ, ਮੀਂਹ ਪੈ ਰਿਹਾ, ਬਾਰਿਸ਼ ਅੱਤ ਦੀ ਹੋ ਰਹੀ ਹੈ, ਚਿੱਕੜ ਹੋ ਰਿਹਾ ਆ, ਗਲੀ ਗਾਰਾ ਹੋਇਆ ਆ, ਦੂਰ ਕਰ, ਨਾਲ ਪਿਆਰੇ ਨੇਹ। ਪਿਆਰ ਦੇ ਉਸ ਮਾਲਕ ਦੇ ਨਾਲ ਪ੍ਰੀਤ ਇੰਨੀ ਆ, ਉਹਨੂੰ ਪ੍ਰਭੂ ਨੂੰ, ਸੱਜਣ ਨੂੰ, ਉਸ ਪ੍ਰਭੂ ਜਿਹਨਾਂ ਪ੍ਰੀਤ ਹੈ, ਉਸ ਨੂੰ ਪ੍ਰੀਤ ਪਾਉਣ ਵਾਸਤੇ ਉਹਨੂੰ ਜਿਤਨੇ ਮਰਜ਼ੀ ਨਾਮ ਦਿੱਤੇ ਜਾਣ, ਉਹਦੇ ਨਾਲ ਪਿਆਰ ਜਤਾਇਆ ਜਾਵੇ। ਉਹ ਦੱਸਦੇ ਆ ਸੱਜਣ ਦੇ ਨਾਲ ਪ੍ਰੀਤ ਹੈ, ਉਹ ਪ੍ਰਭੂ ਦੇ ਨਾਲ। ਦੂਰ ਕਰ ਨਾਲ ਪਿਆਰੇ ਨੇਹ, ਪਿਆਰੇ ਦੇ ਨਾਲ ਨੇਹ, ਸਨੇਹ ਹੈ, ਪਿਆਰ ਹੈ ਵੀ ਉਹਨੂੰ ਮਿਲਣਾ ਆ। ਤੇ ਮੀਂਹ ਵਰਖਾ ਹੋ ਰਹੀ ਹੈ ਤੇ ਇਹ ਰੁਕਾਵਟਾਂ ਰਸਤੇ ਵਿੱਚ ਆ ਰਹੀਆਂ ਹਨ ਤੇ ਪ੍ਰਭੂ ਨੂੰ ਉਹਨੂੰ ਕਿੱਦਾਂ ਮਿਲਿਆ ਜਾਵੇ? ਤਾਂਘ ਇੰਨੀ ਆ ਕਿ ਕਿਹੜੀ ਘੜੀ ਕਿਸੇ ਤਰ੍ਹਾਂ ਨੱਠ ਕੇ ਉੱਡ ਕੇ, ਖੰਭ ਲੱਗੇ ਹੋਣ, ਉੱਡ ਕੇ ਗੁਰਾਂ ਨੂੰ ਮਿਲੀਏ, ਜੇ ਖੰਭ ਮਿਲਦੇ ਹੋਣ ਵਿਚਾਰੇ, ਜੇ ਖੰਭ ਵੀ ਲੱਗੇ ਹੋਣ ਤਾਂ ਮੈਂ ਗੁਰੂਆਂ ਨੂੰ ਜਾ ਕੇ ਉਹਨਾਂ ਦੇ ਨਾਲ ਪ੍ਰੀਤ ਮੇਰੀ ਟੁੱਟੇ ਨਾ, ਮੈਂ ਗੁਰਾਂ ਦੇ ਉਹਨਾਂ ਦੇ ਪਿਆਰ ਦੇ ਪ੍ਰੀਤ ਦੇ ਵਿੱਚ ਭਿੱਜ ਜਾਵਾਂ, ਮੈਂ ਉਹਨਾਂ ਨੂੰ ਮਿਲਾਂ ਜਾ।
ਨਾਲ ਪਿਆਰੇ ਨੇਹ। ਚਲਾਂ ਤਾਂ ਭਿੱਜੇ ਕੰਬਲੀ, ਰਹਾਂ ਤਾਂ ਟੁੱਟੇ ਨੇਹ। ਜੇ ਚੱਲਦਾ ਹਾਂ, ਤੁਰਦਾ ਹਾਂ ਤੇ ਮੀਂਹ ਵਰਖਾ ਤੁਰਨ ਨਹੀਂ ਦਿੰਦੀ। ਚੱਲ ਪੈਂਦਾ, ਫੇਰ ਰੁਕ ਜਾਂਦਾ, ਮਨ ਰੁਕ ਜਾਂਦਾ। ਮਨ ਐਸਾ ਆ ਤੇ ਇਹਨੂੰ ਪਰਿਸਥਿਤੀਆਂ ਦੇ ਵਿੱਚ ਘਿਰਿਆ ਹੋਇਆ ਆ ਵੀ ਮਾਲਕ ਨੂੰ ਮਿਲਣਾ, ਪਰ ਉਹ ਪ੍ਰਭੂ ਦੇ ਨਾਲ ਤਾਂਘ ਐਸੀ ਆ ਕਿ ਉਹਨੂੰ ਮਿਲਣਾ ਹੀ ਆ। ਚਲਾਂ ਤਾਂ ਭਿੱਜੇ ਕੰਬਲੀ, ਰਹਾਂ ਤਾਂ ਟੁੱਟੇ ਨੇਹ। ਜੇ ਇਹ ਜਿਹੜੀਆਂ ਰੁਕਾਵਟਾਂ ਆ, ਅੜਚਣਾਂ ਆ, ਇਹ ਭਾਰੂ ਹੁੰਦੀਆਂ ਹਨ ਤੇ ਪ੍ਰੀਤ ਇੰਨੀ ਡਾਢੇ ਦੇ ਨਾਲ ਆ ਤੇ ਨਹੀਂ ਜਾ ਹੁੰਦਾ ਤੇ ਪ੍ਰੀਤ ਜਿਹੜੀ ਟੁੱਟ ਜਾਂਦੀ ਆ। ਜਿਹੜਾ ਮਾਲਕ ਨਾਲ ਆ ਸੱਚੀ ਲਗਨ ਆ, ਉਹ ਤਾਂ ਟੁੱਟ ਜਾਂਦੀ ਆ ਤੇ ਫਿਰ ਤਾਂ ਕੁਛ ਹੱਥ ਨਹੀਂ ਆਉਂਦਾ। ਟੁੱਟੇ ਨਾਹੀ ਨੇਹ, ਉਹ ਪ੍ਰੀਤ ਨਾ ਟੁੱਟੇ। ਤਾਂ ਜਿੰਨੀਆਂ ਵੀ ਰੁਕਾਵਟਾਂ ਆ ਜਾਣ, ਮੈਂ ਸਾਰੀਆਂ ਰੁਕਾਵਟਾਂ, ਸਾਰੇ ਬੰਦਸ਼ਾਂ ਤੋੜ ਕੇ ਵੀ ਉਹ ਪਿਆਰੇ ਨੂੰ ਮਿਲਣਾ। ਭਿੱਜੋ ਸਿੱਜੋ ਕੰਬਲੀ, ਅਲਹੋ ਵਰਸੇ ਮੇਹ। ਜੇ ਕੰਬਲੀ ਭਿੱਜਦੀ ਆ, ਇਹ ਸਰੀਰ ਭਿੱਜਦਾ ਆ ਮੀਂਹ ਦੇ ਨਾਲ, ਦੇਹ ਗਿੱਲੀ ਹੁੰਦੀ ਹੈ, ਕੱਪੜੇ ਗਿੱਲੇ ਹੁੰਦੇ ਆ, ਕੁਛ ਵੀ ਹੈ। ਭਿੱਜੋ ਸਿੱਜੋ ਕੰਬਲੀ, ਅਲਹੋ ਵਰਸੇ ਮੇਹ। ਜੇ ਮੀਂਹ ਵਰਸਦਾ ਆ, ਮੀਂਹ ਝੱਖੜ ਕੁਛ ਵੀ ਹੈ, ਇਹ ਵੀ ਉਸ ਵੀ ਅੱਲਾ ਦਾ ਦਿੱਤਾ ਹੋਇਆ ਹੈ, ਉਹਦੀ ਬਖਸ਼ਿਸ਼ ਹੈ ਤੇ ਉਹਦੀ ਰਜ਼ਾ ਆ, ਤੇ ਇਹ ਵੀ ਉਹਦੀ ਰਜ਼ਾ ਆ, ਉਹਦੀ ਪਰਖ ਹੈ। ਉਹ ਆਪਣੇ ਭਗਤਾਂ ਦੀ, ਆਪਣੇ ਪਿਆਰਿਆਂ ਦੀ ਪਰਖ ਕਰਦੇ ਆ। ਉਹ ਦੇਖਦੇ ਆ ਵੀ ਇਹਦੇ ਦਿਲ ਦੇ ਵਿੱਚ ਪਿਆਰ ਕਿੰਨਾ ਕੁ ਆ। ਉਹ ਸਾਡੀ ਪਰਖ ਕਰਦੇ ਆ, ਉਹ ਭਗਤਾਂ ਨੂੰ ਦੇਖਦੇ ਆ ਵੀ ਇਹ ਛੋਟੀਆਂ ਮੋਟੀਆਂ ਅੜਚਣਾਂ ਤੋਂ, ਮੁਸ਼ਕਲਾਂ ਤੋਂ ਡਰ ਤਾਂ ਨਹੀਂ ਜਾਂਦਾ, ਚੁੱਪ ਕਰਕੇ ਘਰ ਤਾਂ ਨਹੀਂ ਬਹਿ ਜਾਂਦਾ। ਮੀਂਹ ਹਨੇਰੀ ਆ ਗਿਆ ਤੇ ਕੋਈ ਨਹੀਂ, ਫੇਰ ਮਿਲ ਲਵਾਂਗੇ। ਭਿੱਜੋ ਸਿੱਜੋ ਕੰਬਲੀ, ਅਲਹੋ ਵਰਸੇ ਮੇਹ। ਤੇ ਅੱਲਾ ਦੀ ਰਹਿਮਤ ਆ, ਵਰਖਾ ਹੋ ਰਹੀ ਹੈ। ਜਾਏ ਮਿਲਾਂ ਤਿਨਾ ਸੱਜਣਾ, ਟੁੱਟੋ ਨਾਹੀ ਨੇਹ। ਤੇ ਜਿਹੜਾ ਮਨ ਦੇ ਵਿੱਚ ਤਾਂਘ ਆ, ਮਨ ਦੇ ਵਿੱਚ ਉਹ ਪ੍ਰਭੂ ਨਾਲ ਮਿਲਣ ਦੀ ਸਿੱਕ ਹੈ, ਉਹ ਨਹੀਂ ਜਾਂਦੀ। ਤਾਰ ਜਿਹੜੀ ਅੰਦਰੋਂ ਡਾਢੇ ਨਾਲ ਵੱਜਦੀ ਹੈ, ਉਹਨੂੰ ਮਿਲਣਾ ਮਿਲਣਾ ਆ। ਮੇਰੀ ਕੰਬਲੀ ਬੇਸ਼ੱਕ ਭਿੱਜ ਜਾਏ, ਮੇਰੀ ਟੁੱਟੇ ਨਾ ਪ੍ਰੀਤ ਵਾਲੀ ਡੋਰੀ, ਕੰਬਲੀ ਬੇਸ਼ੱਕ ਭਿੱਜ ਜਾਏ। ਤੇ ਅੰਦਰੋਂ ਆਪ ਮੁਹਾਰੇ ਪ੍ਰਭੂ ਦੇ ਨਾਲ ਪ੍ਰੀਤ ਦੇ ਬੋਲ ਐਸੇ ਆਪਣੇ ਆਪ ਰਸਨਾ ਦੇ ਵਿੱਚੋਂ ਆਉਂਦੇ ਆ, ਪ੍ਰੀਤ ਜਾਗਦੀ ਹੈ ਉਸ ਪ੍ਰਭੂ ਦੇ ਨਾਲ, ਤੇ ਐਸੀ ਡਾਢੀ ਪ੍ਰੀਤ ਹੈ, ਐ ਪ੍ਰਭੂ ਜੀ, ਤੇਰੇ ਨਾਲ ਪ੍ਰੀਤ ਪਾਈ ਹੈ ਤੇ ਹੁਣ ਸਾਨੂੰ ਦੂਰ ਛੱਡ ਕੇ ਨਾ ਜਾਇਓ। ਤੇ ਅਸੀਂ ਚਾਹੇ ਸਰੀਰ ਜਾਂਦਾ ਚਲੇ ਜਾਵੇ, ਸਾਡੇ ਕਿੰਨੀਆਂ ਮੁਸ਼ਕਲਾਂ ਆ ਜਾਣ, ਕਿਉਂਕਿ ਇਹ ਜਿਹੜਾ ਸਰੀਰ ਹੈ ਜਾਮਾ ਆ, ਮਨੁੱਖ ਜਾਮਾ ਦਿੱਤਾ, ਇਹ ਵੀ ਤੇਰਾ ਦਿੱਤਾ ਆ। ਜੇ ਦੁੱਖ ਆਉਂਦੇ ਆ ਤੇ ਤੂੰ ਦੁੱਖ ਵੀ ਤੈਂ ਹੀ ਨਜਿੱਠਣੇ ਆ। ਤੇ ਜੇ ਉਹਦੇ ਨਾਲ ਐਸਾ ਪਿਆਰ ਆ, ਉਸ ਦੇ ਨਾਲ ਸਿੱਧੀ ਲਗਨ ਹੈ ਪ੍ਰਭੂ ਦੇ ਨਾਲ, ਤੇ ਫਿਰ ਉਹ ਕੋਈ ਮੁਸ਼ਕਲਾਂ ਨਹੀਂ। ਇਹ ਮੁਸ਼ਕਲਾਂ ਕੁਛ ਨਹੀਂ, ਮੀਂਹ ਆ ਗਿਆ, ਹਨੇਰੀ ਆ ਗਿਆ, ਬੱਦਲ ਆ ਗਿਆ, ਬਿਜਲੀ ਗਰਕਦੀ ਆ, ਇਹ ਨੋਰਮਲ ਗੱਲਾਂ ਹੁੰਦੀਆਂ। ਜਿਹੜੇ ਪ੍ਰੀਤ ਵਾਲੇ ਆ ਨਾ, ਉਹਨਾਂ ਲਈ ਕੁਛ ਨਹੀਂ। ਉਹ ਤੇ ਕਹਿੰਦੇ ਸਰੀਰ ਉਹਦਾ ਆ, ਚਾਹੇ ਮਾਰ ਦੇ ਚਾਹੇ ਰੱਖ ਲੈ, ਉਹਦਾ ਆ ਦਿੱਤਾ ਆ, ਤੇ ਭਾਵੇਂ ਰਾਖ ਭਾਵੇਂ ਮਾਰ, ਇਹ ਤੇਰੀ ਰਜ਼ਾ ਹੈ। ਜਿਹੜੇ ਤੇਰੀ ਰਜ਼ਾ ਕਬੂਲ ਕਰਦੇ ਹਨ, ਉਹਨਾਂ ਨੂੰ ਇਹ ਮੁਸ਼ਕਲਾਂ ਦੀ ਪਰਵਾਹ ਨਹੀਂ ਹੁੰਦੀ, ਤੇ ਉਹ ਆਪਣੇ ਡਾਢੇ ਨਾਲ ਪ੍ਰੀਤ ਹੈ ਤੇ ਉਹਨੂੰ ਮਿਲਣ ਜਾਂਦੇ ਆ, ਭਾਵੇਂ ਮੀਂਹ ਆ ਜਾਵੇ, ਜੇ ਸਮੁੰਦ ਸਾਗਰ ਹੋਵੇ ਗਾਰਾ ਤੇ ਭੀ ਗੁਰ ਦੇਖਣ ਜਾਏ, ਫਿਰ ਵੀ ਕਹਿੰਦੇ ਮੈਂ ਤਾਂ ਗੁਰੂਆਂ ਦੇ ਦਰਸ਼ਨਾਂ ਦੇ, ਉਸ ਪ੍ਰਭੂ ਦੇ, ਉਹ ਪਰਮਾਤਮਾ ਦੇ ਪਿਆਰੇ ਦੇ ਦਰਸ਼ਨ ਕਰਨੇ ਆ, ਜਾਣਾ ਤੇ ਜਾਣਾ, ਤੇ ਉਹਦੇ ਅੱਗੇ ਫਰਿਆਦ ਆ, ਉਹ ਟਾਈਮ ਦੇਣਗੇ, ਸਮਾਂ ਦੇਣਗੇ, ਸਾਡੀ ਫਰਿਆਦ ਸੁਣਨਗੇ। ਉਸ ਡਾਢੇ ਤੱਕ ਜਿਹੜੀ ਪ੍ਰੀਤ ਹੈ, ਸਾਡੀ ਪ੍ਰੀਤ ਜਿਹੜਾ ਮਿਲਨ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਉਸ ਪ੍ਰੇਮ ਦੀ ਜਗ੍ਹਾ ਪ੍ਰਭੂ ਦੀ ਪ੍ਰੀਤ ਹੈ, ਉਹਨੂੰ ਮਿਲਿਆ ਜਾਂਦਾ ਹੈ। ਇਹ ਪ੍ਰਭੂ ਜੀ ਨੇ ਇਹ ਸੰਗਤਾਂ ਨੂੰ ਪਰਮਾਤਮਾ ਨੂੰ ਮਿਲਣ ਦਾ ਰਸਤਾ ਦੱਸਿਆ ਹੈ।